ਸੀ। ਅਚਾਨਕ ਹੀ ਬਾਜ ਦੇ ਝਵੜਦੇ ਵਾਂਗ ਆਣ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਟਾਲੀ ਟਾਲੀ ਬਣਾਈ ਜਾਂਦੇ ਆ, ਲੱਗ ਛੱਡੋ ਭਰ ਦੋ, ਭਰ ਦੋ, ਭਰ ਦੋ। ਅਮਨ ਭਰ ਦੇ।
ਹਾਂ, ਵੱਡੀ ਵੱਡੀ, ਹੌਲੀ ਹੌਲੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਹੈਲੋ।
ਪਾਣੀ ਵੀਰੋ ਹੋਮੇ ਵਾਲੀ ਮੈਣ ਨੂੰ ਕਵਾ।
ਸਤਿਕਾਰ ਤੁਹਾਡੇ ਜਥੇ ਨੂੰ ਆਇਆ ਹੈ। ਸੋ ਅਸੀਂ ਆਪ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ, ਗੁਰਸਿੱਖੀ ਜੀਵਨ ਦਾਨ, ਬਾਣੀ ਬਾਣ ਦੇ ਨਾਲ ਪਿਆਰ ਬਖਸ਼ਣ। ਗੁਰੂ ਨਾਨਕ ਪਾਤਸ਼ਾਹ ਜੀ ਇਸ ਧਰਤੀ ਦੇ ਉੱਤੇ ਆਏ ਤਾਂ ਭਾਈ ਗੁਰਦਾਸ ਜੀ ਨੇ ਲਿਖਿਆ ਹੈ ਕਿ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ। ਸਿੰਘ ਬੁੱਕੇ ਮਿਰਗਾਵਲੀ ਭੰਨੇ ਜਾਏ ਨਾ ਧੀਰ ਧਰੋਆ। ਗੁਰੂ ਨਾਨਕ ਪਾਤਸ਼ਾਹ ਜੀ ਇਸ ਸਮਾਜ ਦੇ ਵਿੱਚ ਇੱਕ ਸੂਰਜ ਬਣ ਕੇ ਪ੍ਰਗਟ ਹੋਏ, ਜਿਨ੍ਹਾਂ ਨੇ ਇਸ ਸਮਾਜ ਵਿੱਚ ਪਸਰੇ ਹੋਏ ਅਨੇਕਾਂ ਦਾਸ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ, ਬਹੁਤ ਬਹੁਤ ਵਧਾਈਆਂ ਹੋਣ। ਪਰਮਾਤਮਾ ਰੱਬ ਨੇ ਤੁਹਾਡੇ ਨੇੜੇ ਹੋ ਕੇ
ਸਤਿ ਸ੍ਰੀ ਅਕਾਲ।
ਪੁੱਤਰ ਗੁਰੂ ਨਾਨਕ ਪਾਤਸ਼ਾਹ ਨੂੰ ਭੇਜਣਾ ਸ਼ੁਰੂ ਕੀਤਾ ਹੈ। ਗੁਰੂ
ਆਰੇ ਕੋ ਗੁਣ ਨਾਹੀ, ਨਿਰਗੁਣਿਆਰੇ ਕੋ ਗੁਣ ਨਾਹੀ, ਨਿਰਗੁਣਿਆਰੇ ਕੋ ਗੁਣ ਨਾਹੀ। ਆਪੇ ਤਾਂ ਸਭ ਹੋਈ ਬਾਬਾ ਨਾਨਕ ਜੀ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ।
ਵੱਡ ਭਾਗੀ ਆਇਆ ਬਾਬਾ ਨਾਨਕ ਜੀ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਅੱਜ ਤੈਨੂੰ ਸੱਚ ਪਿਆ ਮੇਰੇ ਮਦ ਹੋਈ, ਸੱਚ ਪਿਆ ਮੇਰੇ ਮਦ ਹੋਈ, ਸੱਚ ਪਿਆ ਮੇਰੇ ਮਦ ਹੋਈ, ਸੱਚ ਪਿਆ ਮੇਰੇ ਮਦ ਹੋਈ,
ਏਸੀ ਦਾ, ਏਸੀ ਦਾ, ਏਸੀ ਦਾ।
ਸਤਿਗੁਰ ਸੱਜਣ ਮਿਲਿਆ ਬਾਬਾ ਨਾਨਕ ਜੀ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਆਇਆ ਬਾਬਾ ਨਾਨਕ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਅੱਜ ਬੜ ਭਾਗੀ ਆਇਆ ਬਾਬਾ ਨਾਨਕ ਜੀ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਆਇਆ ਬਾਬਾ ਨਾਨਕ ਜੀ ਮੈਨੂੰ, ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਨਾਨਕ ਨਾਮ ਮਿਲੇ ਤਾਂ ਜੀਵਾਂ, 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 ਨਾਨਕ ਨਾਮ ਮਿਲੇ ਤਾਂ ਜੀਵਾਂ। ਗੁਰੂ ਮਹਾਰਾਜ ਮਿਲੇ ਤਾਂ ਜੀਵਾਂ, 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 ਗੁਰੂ ਮਹਾਰਾਜ ਮਿਲੇ ਤਾਂ ਜੀਵਾਂ। ਤਨ ਮਨ ਕੀਨੇ ਹਰਿਆ ਬਾਬਾ ਨਾਨਕ ਜੀ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਆਇਆ ਬਾਬਾ ਨਾਨਕ ਜੀ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਦਿਨ ਵਡ ਭਾਗੀ ਆਇਆ ਬਾਬਾ ਨਾਨਕ ਜੀ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਬਾਬਾ ਨਾਨਕ ਜੀ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ। ਨਾਨਕ ਦੇ ਮੁਖ ਉਜਲੇ, ਨਾਨਕ ਦੇ ਮੁਖ ਉਜਲੇ, ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਗੁਰੂ ਨਾਨਕ ਕਲ ਵਿੱਚ ਆਏ ਦੁਨੀਆ ਦੇ ਤਾਰੇ ਨੂੰ। ਨਾਨਕ ਕਲ ਵਿੱਚ ਆਏ ਦੁਨੀਆ ਦੇ ਤਾਰਨੇ ਨੂੰ ਗੁਰੂ ਨਾਨਕ
ਯਾਰ ਭਾਈ, ਸਾਰਿਆਂ ਨੂੰ ਦੇਣੇ ਆ ਤੁਸੀਂ ਇੱਕ ਵਾਰੀ ਸਾਰੇ ਪਾਸ ਤੇ ਤਿੰਨ ਜਗ੍ਹਾ ਤੇ ਪਹਿਲੀ ਤਿੰਨ ਜਗ੍ਹਾ ਤੇ। ਤਿੰਨ ਜਗ੍ਹਾ ਨਹੀਂ, ਦੋ ਜਗ੍ਹਾ ਮਿਲੇ ਆ, ਇੱਕ ਜਗ੍ਹਾ।
ਸਤਿਨਾਮ ਵਾਹਿਗੁਰੂ।
ਹੈਗੀ ਹੈਗੀ ਆ ਨਾ ਚਲਾਈ ਹੈਗੀ ਬੱਤੀ ਆ ਗਈ। ਸਤਨਾਮ ਵਾਹਿਗੁਰੂ। ਸਤਿ ਸਤਿਨਾਮ ਵਾਹਿਗੁਰੂ। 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 ਵਾਹਿਗੁਰੂ। GuruNanakDevJi ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀਆਂ ਦੀ ਮਹਾਨ ਨਜ਼ਰ ਰਹਿਮਤ ਸਤਿਗੁਰੂ ਜੀ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਦੀਨ ਦਿਆਲ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਮਨ ਚਾਉ ਭਇਆ, ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ। ਗ੍ਰਹਿ ਮੰਦਰ ਬਣਿਆ ਦੇ ਮਹਾਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀਆਂ ਦਾ ਪ੍ਰਕਾਸ਼ ਗੁਰਪੁਰਬ ਸਰਬੱਤ ਸੰਗਤਾਂ ਬਹੁਤ ਚਾਅ ਖੁਸ਼ੀਆਂ ਨਾਲ ਸੱਚੇ ਪਾਤਸ਼ਾਹ ਮਨਾ ਰਹੀਆਂ। ਆਪ ਜੀਆਂ ਦੀ ਬਖਸ਼ਿਸ਼ ਕੱਲ੍ਹ ਦੇ ਰੋਜ਼ ਤੋਂ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਵੱਲੋਂ ਧੁਰ ਕੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ। ਅੱਜ ਦੂਸਰੇ ਦਿਨ ਮਹਾਰਾਜ ਆਪ ਜੀਆਂ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਨਗਰ ਕੀਰਤਨ ਸਜਾਏ ਗਏ। ਮਹਾਰਾਜ ਆਪ ਜੀਆਂ ਦੀ ਦਇਆ ਹੋਈ। ਮਹਾਰਾਜ ਪੰਜ ਪਿਆਰੇ ਸਾਹਿਬਾਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਸਾਰੀਆਂ ਸੰਗਤਾਂ ਨੂੰ ਖੁੱਲੇ ਦਰਸ਼ਨ ਦੀਦਾਰੇ ਮਹਾਰਾਜ ਸੰਗਤਾਂ ਨਗਰ ਕੀਰਤਨ ਵਿੱਚ ਬਖਸ਼ਿਸ਼ ਕਰਕੇ ਆਪ ਜੀਆਂ ਨੇ ਨਿਹਾਲ ਕੀਤਾ ਹੈ। ਸੰਗਤਾਂ ਨੇ ਸ਼ਬਦ ਕੀਰਤਨ ਕਰਕੇ ਬੇਅੰਤ ਆਪ ਜੀਆਂ ਦੇ ਚਰਨਾਂ ਦੀਆਂ ਸੇਵਾਵਾਂ, ਚਾਹ ਦੇ ਲੰਗਰਾਂ ਦੀ ਸੇਵਾ, ਹਾਜ਼ਰੀਆਂ ਮਹਾਰਾਜ ਸੱਚੇ ਪਾਤਸ਼ਾਹ ਆਪ ਜੀਆਂ ਦੇ ਚਰਨਾਂ ਤੇ ਲਵਾਈਆਂ। ਸਤਿਗੁਰੂ ਜੀ ਆਪ ਰਹਿਮਤ ਕਰਨੀ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਬਿਨ ਬੋਲਿਆ ਸਭ ਕੁਝ ਜਾਣਦਾ, ਤਿਸ ਆਗੇ ਕੀਜੈ ਅਰਦਾਸ। ਮਹਾਰਾਜ ਜੀ ਆਪ ਜੀਆਂ ਨੇ ਦਇਆ ਕਰਨੀ। ਸਾਰੀਆਂ ਸੰਗਤਾਂ ਦਾ ਚੱਲਿਆ ਚੱਲਿਆ ਕਦਮ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਪ ਜੀਆਂ ਨੇ ਲੇਖੇ ਵਿੱਚ ਲਾਉਣਾ। ਪਾਤਸ਼ਾਹ ਜੀ ਮਨ ਦੀਆਂ ਸ਼ੁਭ ਭਾਵਨਾਵਾਂ ਸੱਚੇ ਪਾਤਸ਼ਾਹ ਸਭ ਦੀਆਂ ਆਪ ਜੀਆਂ ਨੇ ਪੂਰੀਆਂ ਕਰਨੀਆਂ।
ਸਭਨਾਂ ਦੇ ਕਾਰਜ ਰਾਸ ਕਰਨੇ, ਘਰ ਪਰਿਵਾਰਾਂ ਦੇ ਵਿੱਚ ਸੁਖ ਸ਼ਾਂਤੀ ਬਖਸ਼ਿਸ਼ ਕਰਨੀ, ਦੇਹ ਅਰੋਗਤਾ ਤੰਦਰੁਸਤੀ ਦੀਆਂ ਦਾਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੰਗਤਾਂ ਨੂੰ ਆਪ ਜੀਆਂ ਨੇ ਬਖਸ਼ਿਸ਼ ਕਰਨੀਆਂ। ਮਹਾਰਾਜ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੁ ਗੁਣ ਗਾਵਾਂ, ਦਿਨ ਰਾਤ ਨਾਨਕ ਚਾਉ ਇਹੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੰਗਤਾਂ ਨੂੰ ਆਪਣੇ ਚਰਨਾਂ ਨਾਲ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਅੰਦਰ ਜੋੜੀ ਰੱਖਣਾ, ਚਰਨਾਂ ਦਾ ਪਿਆਰ ਬਖਸ਼ਿਸ਼ ਕਰਨਾ ਮਹਾਰਾਜ, ਨਾਮ ਦੀ ਦਾਤ ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨਾ। ਦੇਸਾਂ ਪ੍ਰਦੇਸਾਂ ਦੇ ਵਿੱਚ ਆਪਣੇ ਬੱਚਿਆਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀਆਂ ਨੇ ਚੜ੍ਹਦੀ ਕਲਾ ਕਰਨੀ। ਮਹਾਰਾਜ ਬੱਚਿਆਂ ਨੂੰ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀਆਂ ਨੇ ਤਰੱਕੀਆਂ ਬਖਸ਼ਿਸ਼ ਕਰਨੀਆਂ। ਬੱਚਿਆਂ ਦੇ ਵਿਦੇਸ਼ਾਂ ਦੇ ਵਿੱਚ ਕਾਰਜ ਰਾਸ ਕਰਨੇ, ਆਪਣਾ ਮਿਹਰਾਂ ਭਰਿਆ ਹੱਥ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਪ ਜੀਆਂ ਨੇ ਸੰਗਤਾਂ ਦੇ ਸਿਰ ਤੇ ਰੱਖਣਾ। ਜੋ ਮੰਗ ਹੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ ਨਾਨਕ ਦਾਸ, ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ ਦੇ ਮਹਾਵਾਕਾਂ ਅਨੁਸਾਰ ਕਿਰਪਾ ਕਰਨੀ। ਇਸ ਵਕਤ ਮਹਾਰਾਜ ਜੀ ਨਗਰ ਕੀਰਤਨ ਦੀ ਸਮਾਪਤੀ ਦੀ ਅਰਦਾਸ ਆਪ ਜੀਆਂ ਨੇ ਦਇਆ ਕਰਕੇ ਪ੍ਰਵਾਨ ਕਰ ਲੈਣੀ, ਭੁੱਲ ਚੁੱਕ ਨੂੰ ਖਿਮਾ ਕਰਨਾ ਮਹਾਰਾਜ। ਸੁਖ ਹੋਵੇ ਨਾਮ ਚਿਤਾਵੇ ਨਾਨਕ ਨਾਮ।